ਹੋ ਗਿਆ ਕੰਮ।
ਅਸੀਂ ਬਹੁਤ ਖੁਸ਼ੀ ਹੈ ਜੀ। ਬਾਕੀ ਜਿਹੜੇ ਜਿਨ੍ਹਾਂ ਨੇ ਮਦਦ ਕੀਤੀ ਹੈ, ਭੈਣਾਂ ਭਾਈਆਂ ਤੁਰੇ ਫਿਰਦੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਹੈ।
ਵੋਟ ਦਾ ਇਸਤੇਮਾਲ ਮੈਂ ਪਹਿਲਾਂ ਵੀ ਕੀਤਾ ਹੈ, ਬਟ ਅੱਜ ਪਾਪਾ ਲਈ ਇਸਤੇਮਾਲ ਕਰਕੇ ਬਹੁਤ ਖੁਸ਼ੀ ਹੋਈ। ਇੱਕ ਬਿਗ ਅਚੀਵਮੈਂਟ ਸੀਗੀ। ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਅੱਜ ਮੈਂ ਪਹਿਲੀ ਵਾਰੀ ਆਪਣੇ ਪਾਪਾ ਲਈ ਵੋਟ ਕਰ ਰਹੀ ਹਾਂ।
ਜਿਵੇਂ ਯੂਥ ਹੈ ਬੇਟੇ, ਨੌਜਵਾਨ ਹੈ, ਨੌਜਵਾਨ ਜਿਹੜਾ ਹੈਗਾ ਦੇਸ਼ ਦਾ ਭਵਿੱਖ ਹੈ।
ਹਾਂਜੀ।
ਤੁਸੀਂ ਤੁਸੀਂ ਕੀ ਉਮੀਦ ਕਰਦੇ ਹੋ ਵੀ ਕਿਸ ਤਰ੍ਹਾਂ ਦੇ ਮਤਲਬ ਜਿਹੜੇ ਕਾਲਾ ਢਿੱਲੋਂ ਜਿੱਤਦੇ ਆ ਤਾਂ ਬਰਨਾਲੇ ਦੇ ਵਿੱਚ ਕੀ ਸੁਧਾਰ ਕਰਨਗੇ?
ਦੇਖੋ ਜੀ, ਹਜੇ ਮੈਂ ਕੋਈ ਵਾਅਦਾ, ਦੇਖੋ ਪਾਪਾ ਹੀ ਕਰਨਗੇ, ਪਰ ਮੈਂ ਹਾਂ ਇਹ ਹੈ ਕਿ ਨੌਕਰੀਆਂ ਮਿਲਣ। ਜਿਹੜੇ ਜਵਾਨ ਇੰਨਾ ਪੜ੍ਹਦੇ ਆ, ਕਈ ਅਸੀਂ ਕਿਸੇ ਦੇ ਘਰੇ ਗਏ, ਉਹ ਕਹਿੰਦੇ ਅਸੀਂ ਆਪਦਾ ਗਹਿਣਾ ਗੱਟਾ ਵੇਚ ਕੇ ਆਪਦੇ ਜਵਾਕ ਪੜ੍ਹਾਏ। ਤਾਂ ਇਹੋ ਜਿਹੀਆਂ ਪ੍ਰੋਬਲਮਸ ਲੋਕਾਂ ਨੂੰ ਨਾ ਦੇਖਣੀਆਂ ਪੈਣ ਕਿ ਇੰਨਾ ਕੁਛ ਕਰਕੇ ਵੀ ਆਪਦੇ ਜਵਾਕ ਨੂੰ ਕੋਈ ਨੌਕਰੀ ਅੱਛੀ ਤਰ੍ਹਾਂ ਲਵਾ ਸਕਣ, ਆਪਣੇ ਇੱਥੇ ਕੋਈ ਸਕੂਲ ਅੱਛੇ ਹੋਣ ਕਿ ਅੱਗੇ ਬੱਚਿਆਂ ਦੀ ਐਜੂਕੇਸ਼ਨ ਅੱਛੀ ਹੋਵੇ। ਅਤੇ ਆਪਣੇ ਇੱਥੇ ਹੋਸਪਿਟਲਸ ਕੋਈ ਨਹੀਂ ਹੈ, ਜਿਵੇਂ ਪਾਪਾ ਨੇ ਵੀ ਬਹੁਤ ਵਾਰੀ ਮੈਂਸ਼ਨ ਕੀਤਾ ਕਿ ਕੋਈ ਵਧੀਆ ਹੋਸਪਿਟਲ ਨਹੀਂ ਹੈ। ਤਾਂ ਜਿਵੇਂ ਬਾਕੀ ਛੋਟੇ ਮੋਟੇ ਕੰਮ ਹੋ ਗਏ, ਅਸੀਂ ਪਹਿਲਾਂ ਵੀ ਦੱਸਿਆ, ਕਿਸੇ ਦੀ ਗਲੀ ਨਹੀਂ ਬਣੀ, ਕਿਸੇ ਦੀ ਪਾਣੀ ਦੀ ਸਮੱਸਿਆ ਹੈ, ਤਾਂ ਇਹ ਸਾਰੇ ਕੰਮ ਵਧੀਆ ਹੋਣ, ਸੜਕਾਂ ਨਹੀਂ ਬਣੀਆਂ, ਤਾਂ ਇਹ ਸਾਰੇ ਕੰਮ ਕਰਨ ਦੇ ਅਸੀਂ ਉਹ ਕਰਾਂਗੇ।
ਤੇ ਅੱਜ ਤਾਂ ਮੈਨੂੰ ਮੈਂ ਖੁਦ ਆਪਣੇ ਲਈ ਵੋਟ ਪਾ ਕੇ ਆਇਆ ਅਤੇ ਪਰਮਾਤਮਾ ਕਿਰਪਾ ਕਰਨ ਵੀ ਸਾਨੂੰ ਸਕਸੈਸ ਮਿਲੇ।
ਅੱਜ ਤੁਸੀਂ ਜਿਸ ਤਰ੍ਹਾਂ ਪਰਿਵਾਰ ਨਾਲ ਵੋਟ ਪਾਈ ਹੈ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਸੇਜ ਤਾਂ ਇਹੀ ਆ ਵੀ ਮੈਂ ਇੱਥੋਂ ਦੇ ਲੋਕਾਂ ਨੂੰ, ਹੁਣ ਮੈਂ ਉਹ ਅਪੀਲ ਨਹੀਂ ਕਰ ਸਕਦਾ ਕਿਉਂਕਿ ਅਸੀਂ ਜਿਹੜਾ ਚੋਣ ਪ੍ਰਚਾਰ ਖਤਮ ਹੋ ਚੁੱਕਿਆ, ਮੈਂ ਕੋਡ ਆਫ ਕੰਡਕਟ ਦੀ ਉਲੰਘਣਾ ਨਹੀਂ ਕਰਨੀ ਚਾਹੁੰਦਾ ਅਤੇ ਜਿਹੜੀਆਂ ਆਲਰੇਡੀ ਅਸੀਂ ਅਪੀਲਾਂ ਕੀਤੀਆਂ ਵੀ ਮੈਂ ਹੁਣ ਤਾਂ ਮੈਂ ਇਹੀ ਮੈਸੇਜ ਦਊਂਗਾ ਸਾਰਿਆਂ ਨੂੰ ਵੀ ਜਿਹੜਾ ਪੀਸਫੁੱਲੀ ਇਲੈਕਸ਼ਨ ਹੋਵੇ, ਸਾਰੇ ਜਿੱਥੇ ਵੋਟ ਦੇ ਨਾਲ ਆਪਣੀ ਭਾਈਚਾਰਕ ਸਾਂਝ ਹੈ, ਜਿਹੜੇ ਸਾਰੀਆਂ ਪਾਰਟੀਆਂ ਵਾਲੇ ਜਿਹੜੇ ਵਰਕਰ ਸਾਹਿਬਾਨ ਨੇ ਉਹ ਆਪਣੇ ਬੂਥਾਂ 'ਤੇ ਬਣਾ ਕੇ ਰੱਖਣ ਅਤੇ ਜਿਹੜਾ ਬਾਕੀ ਜਿਹਦੀ ਜਿੱਤ ਹਾਰ ਉਹ ਪਰਮਾਤਮਾ ਦੇ ਹੱਥ।